ਵਿਅਕਤੀ ਨਾ ਗੁਰੂ ਹੈ, ਵਿਅਕਤੀ ਨਾ ਸਿੱਖ ਹੈ, ਸ਼ਬਦ ਗੁਰੂ ਹੈ, ਸੁਰਤ ਸਿੱਖ ਹੈ, ਸੁਰਤ ਚੇਲਾ ਹੈ। ਸਰੀਰ ਨਾ ਗੁਰੂ ਹੈ, ਗੁਸਤਾਖੀ ਮਾਫ, ਸਰੀਰ ਨਾ ਸਿੱਖ ਹੈ। ਸ਼ਬਦ ਗੁਰੂ ਹੈ, ਸੁਰਤ ਸਿੱਖ ਹੈ, ਸੁਰਤ ਚੇਲਾ ਹੈ। ਤਨ ਨੇ ਸਿੱਖੀ ਗ੍ਰਹਿਣ ਕੀਤੀ ਹੋਈ ਹੈ, ਸਿੱਖੀ ਦਾ ਸਰੂਪ ਹੈ, ਸੁਰਤ ਸ਼ਬਦ ਦੇ ਨੇੜੇ ਨਹੀਂ ਹੈ, ਸਰੋਤਾ ਹੀ ਨਹੀਂ ਹੈ, ਗੁਰੂ ਨੂੰ ਸੁਣਦਾ ਹੀ ਨਹੀਂ, ਮੰਨਦਾ ਹੀ ਨਹੀਂ, ਫਿਰ ਕਿਹੜੀ ਗੱਲ ਦਾ ਸਿੱਖ? ਫਿਰ ਤੇ ਭੇਖ ਹੋ ਗਿਆ। ਕਿਸੇ ਕੋਲ ਬ੍ਰਾਹਮਣ ਦਾ ਭੇਖ ਹੈ, ਕਿਸੇ ਕੋਲ ਇਸਲਾਮ ਦਾ ਭੇਖ ਹੈ, ਤਾਂ ਫਿਰ ਕਿਸੇ ਕੋਲ ਸਿੱਖੀ ਦਾ ਭੇਖ ਹੋਵੇਗਾ। ਭੇਖ ਦਿਖਾਏ ਜਗਤ ਕੋ, ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ, ਬਾਸ ਨਰਕ ਮੇ ਲੀਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਭੇਖ ਦੀ ਉਦੋਂ ਮਹਿਮਾ ਹੈ, ਅਗਰ ਸੁਰਤ ਸਿੱਖ ਹੈ ਤਾਂ ਤਨ ਸਿੱਖ ਦਿਖਾਈ ਦੇ ਰਿਹਾ ਹੈ, ਚੰਗੀ ਗੱਲ ਹੈ। ਸੁਰਤ ਬ੍ਰਾਹਮਣ ਹੈ ਤਾਂ ਤਨ ਦਾ ਲਿਬਾਸ ਬ੍ਰਾਹਮਣ ਦਿਖਾਈ ਦੇ ਰਿਹਾ ਹੈ, ਚੰਗੀ ਗੱਲ ਹੈ। ਸੁਰਤ ਦੇ ਵਿੱਚ ਇਸਲਾਮ ਹੈ, ਇਸਲਾਮ ਦਾ ਮਤਲਬ ਅਮਨ ਸਲਾਮ, ਕਿਸੇ ਦਾ ਅਮਨ ਭੰਗ ਨਹੀਂ ਕਰਨਾ ਔਰ ਖੁਦ ਅਮਨ ਦੇ ਵਿੱਚ ਰਹਿਣਾ ਹੈ। ਸੁਰਤ ਦੇ ਵਿੱਚ ਇਸਲਾਮ ਹੈ ਤੇ ਬਾਹਰ ਇਸਲਾਮੀ ਸ਼ਰ੍ਹਾ ਹੈ, ਪਹਿਰਾਵਾ ਹੈ, ਠੀਕ ਹੈ। ਇਸਲਾਮੀ ਸ਼ਰ੍ਹਾ ਤੇ ਹੈ, ਪਹਿਰਾਵਾ ਤੇ ਹੈ, ਪਰ ਸਿਵਾਏ ਖੂਨ ਖਰਾਬਿਆਂ ਤੋਂ ਹੋਰ ਮਨੋਬਿਰਤੀ ਨਹੀਂ, ਇਹ ਮੁਸਲਮਾਨ ਥੋੜ੍ਹੀ ਹੈ। ਮਨ ਵਿੱਚ ਬ੍ਰਹਮ ਦਾ ਚਿੰਤਨ ਨਹੀਂ ਤੇ ਤਨ ਨੇ ਲਿਬਾਸ ਬ੍ਰਾਹਮਣ ਦਾ ਧਾਰਨ ਕੀਤਾ ਹੋਇਆ, ਤਿਲਕ ਹੈ, ਜਨੇਊ ਹੈ, ਧੋਤੀ ਹੈ, ਇਹ ਤੇ ਭੇਖ ਹੈ। ਸੁਰਤ ਧੁਨ ਚੇਲਾ, ਸੁਰਤ ਸ਼ਬਦ ਦੇ ਨੇੜੇ ਹੀ ਨਹੀਂ ਹੈ ਔਰ ਗੁਰੂ ਦੀ ਮੱਤ ਹੀ ਨਹੀਂ ਹੈ। ਤੋ ਐਸੇ ਮਨੁੱਖ ਕੋਲ ਸਿੱਖੀ ਦਾ ਭੇਖ ਤੇ ਹੈ, ਸਿੱਖੀ ਦੀ ਜਿੰਦ ਜਾਨ ਨਹੀਂ ਹੈ, ਸਿੱਖੀ ਦੀ ਰੂਹ ਨਹੀਂ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਵਿਅਕਤੀ ਨਾ ਗੁਰੂ ਹੈ, ਅਗਰ ਗੁਰੂ ਵਿਅਕਤੀ ਨਹੀਂ ਤਾਂ ਫਿਰ ਮਨੁੱਖ ਵਿਅਕਤੀ ਸਿੱਖ ਵੀ ਨਹੀਂ ਹੈ, ਸੁਰਤ ਸਿੱਖ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦ ਸੁਰਤ ਚੇਲਾ ਬਣ ਜਾਂਦੀ ਹੈ, ਸੁਰਤ ਸਿੱਖ ਬਣ ਜਾਂਦੀ ਹੈ, ਤਨ ਦੇ ਉੱਤੇ ਸਿੱਖੀ ਪ੍ਰਗਟ ਹੋ ਜਾਂਦੀ ਹੈ। ਜਦ ਫੁੱਲ ਖਿੜ ਜਾਂਦਾ ਹੈ ਤਾਂ ਮਹਿਕ ਬਾਹਰ ਡੁੱਲ ਡੁੱਲ ਕੇ ਪੈਂਦੀ ਹੈ।
ਫਿਰ ਸਿੱਖੀ ਸਰੂਪ ਬਾਹਰ ਡੁੱਲ ਡੁੱਲ ਕੇ ਪੈਂਦਾ ਹੈ, ਕਾਰਨ ਅੰਦਰ ਸਿੱਖੀ ਹੈ। ਜਿਹੜੇ ਕਹਿੰਦੇ ਨੇ ਅੰਦਰੋਂ ਸਿੱਖੀ ਆਉਣੀ ਚਾਹੀਦੀ ਹੈ, ਬਾਹਰ ਦੀ ਸਿੱਖੀ ਦੀ ਲੋੜ ਕੀ ਹੈ, ਕੱਖ ਸਮਝ ਨਹੀਂ। ਅਗਰ ਅੰਦਰ ਸਿੱਖੀ ਆਉਂਦੀ ਤਾਂ ਸਿੱਖੀ ਦੇ ਸਰੂਪ ਦੀ ਮਹਿਕ ਬਾਹਰ ਡੁੱਲ ਡੁੱਲ ਕੇ ਪੈਣੀ ਸੀ। ਅੰਦਰ ਕੋਈ ਸਿੱਖੀ ਨਹੀਂ, ਸਿਰਫ ਸਿੱਖੀ ਸਰੂਪ ਤੋਂ ਬਚਣ ਦੇ ਉਪਰਾਲੇ ਪਏ ਕਰਦੇ ਨੇ, ਹੋਰ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ, ਸਭ ਝੂਠ ਪਏ ਬੋਲਦੇ। ਕਹਿੰਦੇ ਨੇ ਅੰਦਰ ਸੱਚ ਹੋਣਾ ਚਾਹੀਦਾ ਹੈ, ਬਾਹਰੋਂ ਕੁਝ ਕਰਮ ਕਰਨ ਦੀ ਲੋੜ ਨਹੀਂ। ਮਾਨੋ ਅੰਦਰ ਦਾ ਸੱਚ ਬੱਚਿਆਂ ਦਾ ਖਿਡੌਣਾ ਹੈ ਜੋ ਪ੍ਰਾਪਤ ਕਰ ਲੈਣਗੇ। ਬੜੇ ਬੜੇ ਜੋਗੀ ਹਾਰ ਜਾਂਦੇ ਨੇ, ਤਪੀਸ਼ਵਰ ਹਾਰ ਜਾਂਦੇ ਨੇ। ਤਾਂ ਹੁਣ ਮੈਂ ਅਰਜ਼ ਕਰਾਂ, ਸਰੀਰ ਦੇ ਵਿੱਚ ਪਰਿਪੂਰਨ ਪਰਮਾਤਮਾ ਨੇ ਅਨੇਕਾਂ ਇੰਦਰੇ ਦਿੱਤੇ ਨੇ, ਲੇਕਿਨ ਦੋ ਇੰਦਰੇ ਰਸਨਾ ਤੇ ਕੰਨ, ਇਹ ਰੱਬੀ ਰਸ ਮਾਣਨ ਵਾਸਤੇ ਦਿੱਤੇ ਨੇ, ਪ੍ਰਭੂ ਨਾਲ ਜੁੜਨ ਵਾਸਤੇ ਦਿੱਤੇ ਨੇ। ਉਂਝ ਇੱਕ ਇੱਕ ਇੰਦਰੇ ਦੇ ਕਈ ਰਸ ਨੇ। ਜੈਸੇ ਕਹਿੰਦੇ ਨੇ ਮੂਲ ਰੂਪ ਦੇ ਚ ਰੰਗ 9 ਨੇ ਜੋ ਇਹ ਅੱਖਾਂ ਵੇਖਦੀਆਂ ਨੇ। ਅੱਖਾਂ ਕੋਲ ਜੋਤ ਨਹੀਂ ਹੈ ਤਾਂ ਫਿਰ ਕੋਈ ਰੰਗ ਨਹੀਂ ਹੈ, ਕੁਝ ਵੀ ਨਹੀਂ ਹੈ। 9 ਰੰਗ ਨੇ ਅੱਖਾਂ ਕਰਕੇ, ਫਿਰ ਦੋ ਰੰਗਾਂ ਦੇ ਮਿਸ਼ਰਣ ਤੋਂ ਇੱਕ ਹੋਰ ਰੰਗ ਪੈਦਾ ਹੋ ਜਾਂਦਾ। ਇਸ ਤਰੀਕੇ ਨਾਲ ਹਜ਼ਾਰਾਂ ਰੰਗ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮੂਲ ਰੂਪ ਦੇ ਵਿੱਚ ਤੱਤ ਤੇ ਪੰਜ ਨੇ, ਪਰ ਇਹਨਾਂ ਪੰਜਾਂ ਤੱਤਾਂ ਦੀ ਬਣਤਰ ਨਾਲ ਕਰੋੜਾਂ ਲੱਖਾਂ ਰੂਪ ਪ੍ਰਗਟ ਹੁੰਦੇ ਨੇ। ਇਹ ਅੱਖਾਂ ਵੇਖਦੀਆਂ ਨੇ। ਅੱਖਾਂ ਕੋਲ ਬੜਾ ਪਰਬਲ ਰਸ ਹੈ ਕਿ ਰੂਪ ਵੇਖਣ ਦਾ, ਰੰਗ ਵੇਖਣ ਦਾ।